ਅੱਜ ਜਿਹੜੇ ਫਰੀਦਕੋਟ ਜੇਲ੍ਹ ਦੇ ਬਾਹਰ ਖੜੇ ਆ, ਅ, ਜਿਹੜੇ ਚੰਦਭਾਨ ਦੇ ਪਿਛਲੇ ਦਿਨੀ ਜੋ ਅ, ਲੋਕਾਂ ਨੂੰ ਅ, ਜਿਹੜਾ
ਜਿਹੜਾ ਉਹ
ਪੁਲਿਸ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਉਹਨਾਂ ਦੀ ਜਿਹੜੀ ਰਿਹਾਈ ਹੋ ਚੁੱਕੀ ਹੈਗੀ ਆ। ਉਸ ਦੀਆਂ ਤਸਵੀਰਾਂ ਤੁਸੀਂ ਇੱਥੇ ਦੇਖ ਸਕਦੇ ਹੋ। ਅ, ਜਿਹੜਾ ਹੈਗਾ ਬੱਸ ਦੇ ਵਿੱਚ ਸਵਾਰ ਨੇ ਲੋਕ, ਇੱਥੇ ਬਾਹਰ ਖੜੇ ਨੇ, ਉਹ ਅੱਗੇ ਹੱਥਾਂ ਦੇ ਵਿੱਚ ਉਹਨਾਂ ਦੇ ਹਾਰ ਫੜੇ ਹੋਏ ਨੇ।
ਕਰ ਦਿੱਤਾ ਗਿਆ। ਇਹ ਆ ਜਿਹੜਾ ਉਹ ਜਨਤਕ ਜਥੇਬੰਦੀਆਂ ਦੇ ਸੰਘਰਸ਼ ਦੇ ਸਦਕੇ ਜਿਹੜਾ ਹੋਇਆ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਨੂੰ ਲੈ ਕੇ ਆ ਜਿਹੜਾ ਉਹ ਵੱਡੀ ਪੱਧਰ ਤੇ
ਉਹ ਜਿਹੜਾ ਹੈਗਾ ਬਾਹਰ ਲਿਆ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਬਾਹਰ ਦੀਆਂ ਤਸਵੀਰਾਂ। ਉਹ ਉਹ ਲਗਾਤਾਰ ਇੱਥੇ ਲੋਕ ਹੱਥਾਂ ਦੇ ਵਿੱਚ ਹਾਰ ਲੈ ਕੇ ਖੜੇ ਹੋਏ ਨੇ। ਅ, ਬੱਸ ਦੇ ਵਿੱਚ ਦੀ ਬੈਠ ਕੇ ਇਹਨਾਂ ਨੂੰ ਬਾਹਰ ਲਿਆਇਆ ਗਿਆ ਹੈਗਾ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਪਿਛਲੇ ਚੰਦਭਾਨ ਦੇ ਵਿੱਚ ਜੋ ਹਾਦਸਾ ਹੋਇਆ, ਜਿਹਦੇ ਵਿੱਚ ਲੋਕਾਂ ਨੂੰ ਜਿਹੜਾ ਹੈਗਾ ਕੀਤਾ
ਹੈਗੀ ਆ। ਦੂਜੀ ਗੱਲ ਹੈ ਜੀ ਹੈਗੀ ਆ ਦੂਜੀ ਗੱਲ ਹੈ ਜਿਹੜੀ ਇੱਥੋਂ ਦਾ ਭੂਸਰਿਆ ਹੋਇਆ ਐਸਐਚਓ ਸੀ ਰਜੇਸ਼ ਕੁਮਾਰ, ਉਹਨੂੰ ਇੱਥੋਂ ਚਲਦਾ ਕੀਤਾ ਹੈ। ਉਹਦੇ ਨਾਲ ਨਾਲ ਸਾਡੇ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਆ। ਇਸ ਕਰਕੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਅਸੀਂ ਇੱਥੋਂ ਦੀ
ਟੋਕ ਕੇ ਸਾਰੇ ਬੰਦਿਆਂ ਨੂੰ ਆਪਣੇ ਟੋਕ ਕੇ ਸਾਰੇ ਬੰਦਿਆਂ ਨੂੰ ਆਪਣੇ ਸੋ ਅ, ਸਾਰੇ ਬਾਹਰ ਆ ਚੁੱਕੇ ਨੇ। ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਉਸ ਦਿਨ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਸੀ, ਅ, ਹਾਰ ਪਾ ਕੇ ਨਾਲ ਸਵਾਗਤ ਕੀਤਾ ਜਾ ਗਿਆ ਹੈਗਾ, ਦੇਖ ਸਕਦੇ ਹੋ। ਸੋ ਫਰੀਦਕੋਟ ਦੀ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ। ਮਹਿਲਾਵਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹ ਵੀ ਬਾਹਰ ਆ ਚੁੱਕੀਆਂ ਨੇ। ਹਾਂ, ਜਿਹੜੇ ਹਾਰ ਪਾ ਕੇ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈਗੀ ਆ। ਦੇਖ ਸਕਦੇ ਹੋ ਬਾਹਰ ਹਾਰ ਪਾਏ ਜਾ ਰਹੇ ਨੇ ਸਾਥੀਆਂ ਦੇ, ਕਿਉਂਕਿ ਪਿਛਲੇ ਦਿਨੀ ਜੋ ਚੰਦਭਾਨ ਵਿੱਚ ਜਿਹੜਾ ਮਾਮਲਾ ਹੋਇਆ ਸੀ, ਉਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਅ, ਲੋਕਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਉਨਤਾਲੀ ਦੇ ਕਰੀਬ ਲੋਕ ਨੇ, ਵਿੱਚ ਕਾਫੀ ਨੌਜਵਾਨ ਵੀ ਸੀ, ਤੇ ਸਾਰਿਆਂ ਨੂੰ। ਸੋ ਤੁਸੀਂ ਇਹ ਤਸਵੀਰਾਂ ਅ, ਜਿਹੜੀ ਲੋਕ ਲੜਦੇ ਲੋਕਾਂ ਦੀ ਜਿੱਤ ਹੋਈ ਹੈ, ਜਿਸ ਦਾ ਸਾਹਮਣੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਐਕਸ਼ਨ ਕਮੇਟੀ ਦੇ ਸਾਰੇ ਆਗੂ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਜਿਹੜਾ
ਬੰਦਿਆਂ ਨੇ ਜ਼ਬਰ ਕੀਤਾ, ਉਹ ਓਨਾ ਚਿਰ ਹੀ ਸੀ ਜਿੰਨਾ ਚਿਰ ਲੋਕ ਉਹ ਓਨਾ ਚਿਰ ਹੀ ਸੀ ਜਿੰਨਾ ਚਿਰ ਲੋਕ ਨਹੀਂ ਇਕੱਠੇ ਹੋਏ। ਜਦੋਂ ਜਥੇਬੰਦੀਆਂ ਨੇ ਇਨਵੋਲਵਮੈਂਟ ਕਰੀ ਆ, ਜਦੋਂ ਐਕਸ਼ਨ ਕਮੇਟੀ ਨੇ ਇਨਵੋਲਵਮੈਂਟ ਕਰੀ ਆ, ਸਾਰਿਆਂ ਨੂੰ ਪਿੱਛੇ ਹਟਣਾ ਕੀ ਬਹੁਤ ਵੱਡੀ ਜਿੱਤ ਆ ਜਿਹੜੀ ਤੁਹਾਡੇ ਸਾਹਮਣੇ। ਉਹ ਬਾਜ ਆ ਜੇ, ਇਸ ਤਰ੍ਹਾਂ ਦੇ ਜ਼ੁਲਮ ਆ ਜਿਹੜੇ ਕਰਨੇ ਬੰਦ।
ਕੀ ਲੱਗਦਾ ਜਿਹੜੇ ਮਤਲਬ ਅਹ, ਅਹ, ਸੱਤਾਧਾਰੀ ਲੋਕ ਹੁੰਦੇ ਆ ਜਾਂ ਜਿਹੜੇ ਲੋਕ ਕਹਿੰਦੇ ਕਿ
ਗਮਦੂਰ ਹੋਣੀ ਜਿਹੜੀਆਂ ਸੀਖਾਂ ਦੇ ਵਿੱਚੋਂ ਇਹ ਜਦੋਂ
ਇਹ ਉਹਨਾਂ ਸਾਰਿਆਂ ਦੇ ਜਿਹੜੀ ਮੂੰਹ ਤੇ ਜਿਹੜਾ ਸ- ਸਾਡੀਆਂ ਮੰਗਾਂ ਸੀ, ਜਿਹੜਾ ਸ- ਸਾਡੀਆਂ ਮੰਗਾਂ ਸੀ ਕਿ ਜਿਵੇਂ ਪਰਚਾ ਤਾਂ ਉਹਨਾਂ ਤੇ ਹੋ ਗਿਆ ਗਮਦੂਰ ਹੋਰਾਂ ਤੇ, ਸਾਡੀ ਮੰਗ ਆ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਫੜ ਕੇ ਜੇਲ੍ਹ ਦੇ ਵਿੱਚ ਧੱਕਿਆ ਜਾਵੇ, ਐਸਐਚਓ ਨੂੰ ਬਰਖਾਸਤ, ਕੇਸ ਆ ਉਹਨੂੰ ਜਲਦ ਤੋਂ ਜਲਦ ਆ ਜਿਹੜਾ। ਉਹ- ਸੀਗੀ ਕਿ ਮਜ਼ਦੂਰਾਂ ਦੀਆਂ ਜਿਨ੍ਹਾਂ ਦੇ ਸੱਟਾਂ ਫੇਟਾਂ ਲੱਗੀਆਂ, ਉਹਨਾਂ ਦਾ ਜਿਹੜਾ ਇਲਾਜ ਕਰਵਾਵੇ ਪ੍ਰਸ਼ਾਸਨ, ਕਿਉਂਕਿ ਆ ਤੇ ਪੁੱਤ ਮੇਰਿਆ ਤੈਨੂੰ ਜੇਲ੍ਹ ਜ਼ਰੂਰ ਦਿਖਾਉਣੀ ਆ, ਹੁਣ ਤੇਰੀ ਵਾਰੀ ਆ ਜੇਲ੍ਹ ਜਾਣ ਦੀ। ਤੇ ਜਦੋਂ ਪਤਾ
ਸਾਥ ਦੇ ਨਾਲ, ਲੋਕਾਂ ਦੇ ਸਾਥ ਨਾਲ, ਜਥੇਬੰਦੀਆਂ ਦੇ ਸਾਥ ਨਾਲ ਇਹ ਬਹੁਤ ਵੱਡੀ ਜਿੱਤ ਹੋਈ ਆ। ਭਗਵੰਤ ਮਾਨ ਦੀ ਹਾਰ ਹੋਈ ਆ, ਅਮੋਲਕ ਸਿੰਘ ਦੀ ਹਾਰ ਹੋਈ ਆ। ਦਿੱਤਾ ਸੀਗਾ ਜਿਹੜਾ ਜਿਹੜਾ ਪ੍ਰਸ਼ਾਸਨ ਜਿਹੜਾ ਗੋਡਲੀਆਂ ਭਾਰ ਕਰਕੇ ਜਿਹੜੇ ਕਹਿੰਦੇ ਸੀਗੇ ਇਹ ਖਰੀਦ ਲਏ ਗਏ ਆ, ਜਿਹੜੇ ਕਹਿੰਦੇ ਐਕਸ਼ਨ ਕਮੇਟੀ ਨੇ ਅੱਜ ਆਹ ਮਜ਼ਦੂਰ ਜਾ ਰਹੇ, ਅੱਜ ਚੰਦ ਭਾਨ ਦੇ ਚੰਦ ਭਾਨ ਨੂੰ ਜਾ ਰਹੇ ਆ ਲੋਕ, ਅੱਜ ਉਹ ਲੋਕ ਜਾ ਰਹੇ ਆ। ਅੱਜ ਉਹਨਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਕੱਲ ਪਿਛਲੇ ਪਾਸੇ ਸਟੇਜ ਤੇ ਬਾਈਟਾਂ ਦਿੰਦੇ ਸੀਗੇ, ਜਿਹੜੇ ਪਿਛਲੇ ਪਾਸੇ ਸਟੇਜ ਤੇ ਗੱਲਾਂ ਕਰਦੇ ਸੀਗੇ, ਅੱਜ ਉਹਨਾਂ ਦੀ ਹਾਰ ਹੋਈ ਆ। ਅੱਜ ਅੱਜ ਇਹਨਾਂ ਲੋਕਾਂ ਦੀ ਜਾ- ਜਿੱਤ ਹੋਈ ਆ, ਅੱਜ ਮਜ਼ਦੂਰਾਂ ਦੀ ਜਿੱਤ ਹੋਈ ਆ, ਅੱਜ ਸੋਸ਼ਲ ਮੀਡੀਆ ਦੀ ਜਿੱਤ ਹੋਈ ਆ, ਤੁਹਾਡੇ ਵਰਗਿਆਂ ਦੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਸੋ ਤਸਵੀਰਾਂ ਵਿੱਚ ਤੁਸੀਂ ਦੇਖਿਆ ਕਿ ਅਹ, ਜਿਹੜਾ ਹੈਗਾ ਲੋਕਾਂ ਨੂੰ ਅੱਜ ਜਿਹੜੇ ਪਿਛਲੇ ਦਿਨੀ ਜਿਹੜੇ ਗ੍ਰਿਫਤਾਰ ਕੀਤੇ ਗਏ ਸੀਗੇ, ਉਹਨਾਂ ਨੂੰ ਹੈਗਾ ਜਿਹੜਾ ਛੱਡ ਦਿੱਤਾ ਗਿਆ, ਰਹੇ ਕਰ ਦਿੱਤਾ ਗਿਆ, ਆਪਣੇ ਘਰਾਂ ਨੂੰ ਹੌਲੀ ਪਹੁੰਚ ਚੁੱਕੇ ਨੇ। ਪਿੰਡ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਲੋਕ ਇਕੱਠੇ ਹੋਏ ਨੇ। ਸੋ ਇਹ ਲਾਈਵ ਤਸਵੀਰਾਂ ਤੁਸੀਂ ਦੇਖੀਆਂ ਸੀ, ਤੁਹਾਨੂੰ ਪਿਛਲੇ ਦਿਨੀ ਜਿਹੜਾ ਸੰਘਰਸ਼ ਚੱਲਿਆ ਸੀਗਾ, ਸੰਘਰਸ਼ ਦੇ ਵਿੱਚ ਜਿਹੜਾ ਹੈਗਾ ਇਹ ਮਾਮਲੇ ਦਰਜ ਕੀਤੇ ਗਏ ਸੀ, ਉਸ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਅੱਜ ਛੱਡ ਦਿੱਤਾ ਗਿਆ ਹੈਗਾ, ਪਰ ਜਿਹੜਾ।